ਤੁਸੀਂ ਦੇਖ ਰਹੇ ਹੋ ਪੁਲਾਂਘ। ਬਹੁਤ ਸਾਰੇ ਫੈਸਲੇ ਇਕੱਠੇ ਜਦੋਂ ਆ ਜਾਂਦੇ ਨੇ ਤਾਂ ਸ਼ਾਇਦ ਸਮਝਣ ਦੇ ਵਿੱਚ ਦਿੱਕਤ ਆਉਂਦੀ ਹੈ। ਇਸੇ ਤਰ੍ਹਾਂ ਚਾਹੇ ਉਹ ਮੰਤਰੀ ਮੰਡਲ ਦੀ ਮੀਟਿੰਗ ਹੋਵੇ, ਕੇਂਦਰ ਸਰਕਾਰ ਦੀ ਹੋਵੇ ਜਾਂ ਸੂਬੇ ਦੀ ਹੋਵੇ, ਉਹਦੇ 'ਚ ਬਹੁਤ ਫੈਸਲੇ ਆਉਂਦੇ ਨੇ। ਪੰਜਾਬ ਮੰਤਰੀ ਮੰਡਲ ਨੇ ਵੀ ਕੱਲ੍ਹ ਕਈ ਫੈਸਲੇ ਕੀਤੇ ਨੇ, ਜਿਨ੍ਹਾਂ ਚੋਂ ਇੱਕ ਵੱਡਾ ਫੈਸਲਾ ਜਿਹਨੂੰ ਪੰਜਾਬ ਦੇ ਵਿੱਤ ਮੰਤਰੀ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਸਾਰੇ ਦੱਸਣ ਦੇ ਲਈ, ਐਕਸਾਈਜ਼ ਪਾਲਿਸੀ ਤੋਂ ਬਿਨਾਂ ਜਿਹੜਾ ਦੂਜਾ ਵੱਡਾ ਫੈਸਲਾ ਹੈ, ਉਹ ਕਹਿੰਦੇ ਸੀ ਅਸੀਂ ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ, ਵਾਟਰ ਦੇ ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ ਇੱਕ ਬਿੱਲ ਨੂੰ ਮਨਜ਼ੂਰੀ ਦਿੱਤੀ ਹੈ, ਜਿਹੜੇ ਬਿੱਲ ਨੇ ਅੱਗੇ ਕਾਨੂੰਨ ਬਣ ਜਾਣਾ ਹੈ। ਉਹ ਬਿੱਲ ਦਾ ਨਾਮ ਕੀ ਹੈ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਵੀ ਪਹਿਲਾਂ ਪਾਰਲੀਮੈਂਟ ਨੇ ਪਾਸ ਕਰ ਚੁੱਕੇ ਨੇ, ਅੱਗੇ ਹੁਣ ਸਟੇਟਾਂ ਕੁਝ ਕਰ ਰਹੀਆਂ ਨੇ। ਬਿੱਲ ਦਾ ਨਾਮ ਹੈ Water Prevention and Control of Pollution Amendment Bill 2024। ਉਹ ਪੰਜਾਬ ਦੀ ਵਿਧਾਨ ਸਭਾ 'ਚ ਹੁਣੇ ਤਾਂ ਪਤਾ ਨਹੀਂ ਕਿਉਂ ਨਹੀਂ ਗਿਆ, ਹਜੇ 2 ਦਿਨ ਦਾ ਸੈਸ਼ਨ ਕਰਕੇ ਹਟੇ ਨੇ, ਅਗਲੇ ਚਲਾ ਜਾਏਗਾ ਕਿਉਂਕਿ ਅਪਰੂਵ ਹੋ ਗਿਆ। ਇਹਦੀਆਂ ਬਰੀਕੀਆਂ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੱਲੇ ਕੱਲੇ ਬੱਚੇ ਦੀ, ਕੱਲੇ ਆਬਾਦੀ ਦੇ, ਸਮੁੱਚੀ ਆਬਾਦੀ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ। ਜਿਹੜਾ ਜਲ ਪ੍ਰਦੂਸ਼ਣ ਹੈ, ਪਾਣੀ ਦਾ ਪ੍ਰਦੂਸ਼ਣ ਹੈ, ਇਹਦੇ ਬਾਰੇ ਕਿੰਨੀਆਂ ਹੀ ਮੂਵਮੈਂਟਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ। ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਨ ਲਈ ਬਾਬਾ ਸੀਚੇਵਾਲ ਜਿਹੜੇ ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਕਾਲੀ ਵੇਈ ਨੂੰ ਸਾਫ਼ ਕਰਨ ਦੇ ਮਾਮਲੇ ਦੇ ਉੱਤੇ ਹੀ ਉਹਨਾਂ ਦਾ ਜੋ ਰੁਤਬਾ ਬਣਿਆ ਬਹੁਤ ਵੱਡਾ, ਵਾਤਾਵਰਨ ਪ੍ਰੇਮੀ ਦੇ ਤੌਰ ਦੇ ਉੱਤੇ ਹੀ ਤਾਂ ਬਣਿਆ। ਇਸੇ ਢੰਗ ਦੇ ਨਾਲ ਜੀਰੇ ਦੀ ਫੈਕਟਰੀ ਦੇ ਸਾਹਮਣੇ 40-45 ਪਿੰਡਾਂ ਦੇ ਲੋਕ ਇਕੱਲੇ ਸਾਲਾਂ ਬੱਧੀ ਬੈਠੇ ਹੀ ਨਹੀਂ, ਪੂਰੇ ਪੰਜਾਬ ਨੂੰ ਝੰਜੋੜਿਆ ਤੇ ਪੰਜਾਬ ਉੱਥੇ ਜਾਂਦਾ ਰਿਹਾ ਵੀ ਇਹੋ ਜਿਹਾ ਕੀ ਹੋ ਗਿਆ ਪੰਜਾਬ ਦੇ ਪਾਣੀ ਨੂੰ, ਜਿਹੜਾ ਕੈਂਸਰ ਤੇ ਕਾਲਾ ਪੀਲੀਆ ਦੇਣ ਲੱਗ ਗਿਆ, ਉਹੋ ਜਿਹੀਆਂ ਬਿਮਾਰੀਆਂ ਪੈਦਾ ਕਰਨ ਲੱਗ ਗਿਆ। ਪੰਜਾਬ ਦੇ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਕਿਉਂ ਪਲਾਸਟਿਕਾਂ ਦੀਆਂ ਬੋਤਲਾਂ ਧੜਾ ਧੜ ਵਿਕ ਰਹੀਆਂ ਨੇ ਪਾਣੀ ਦੇ ਰੂਪ ਦੇ ਵਿੱਚ? ਔਰ ਕਿੰਨੇ ਮੁੱਦੇ ਹੋਰ ਨੇ। ਵਾਟਰ ਪੋਲੂਸ਼ਨ ਤੇ ਚੇਤਨਾ ਦਾ ਆਗਾਜ਼ ਜਿਹੜਾ ਪੰਜਾਬ 'ਚ ਹੋਇਆ ਹੈ, ਦਰਜਨਾਂ ਪਿੰਡਾਂ ਦੇ ਵਿੱਚ ਬਾਇਓ ਪਲਾਂਟ ਜਿਹੜੇ ਲਾਉਣ ਦੇ ਨਾਂ ਦੇ ਉੱਤੇ ਹੈ, ਉਹਦੇ ਖਿਲਾਫ ਪ੍ਰੋਟੈਸਟ ਹੋ ਰਹੇ ਨੇ। ਇਸ ਪੂਰੇ ਸੈਨੇਰੀਓ ਦੇ ਵਿੱਚ, ਇਸ ਪੂਰੇ ਮਾਹੌਲ ਦੇ ਵਿੱਚ, ਜਦੋਂ ਦਿੱਲੀ ਦੀ ਇਲੈਕਸ਼ਨ ਜਮਨਾ ਦੇ ਪਾਣੀ ਨੂੰ ਲੈ ਕੇ ਲੜੀ ਜਾਂਦੀ ਹੋਵੇ, ਤਾਂ ਇੱਕ ਬਿੱਲ ਆਉਂਦਾ ਹੈ ਪਾਣੀ ਦੇ ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ। ਇਹਨੂੰ ਬੇਹੱਦ ਜ਼ਰੂਰੀ ਇਸੇ ਕਰਕੇ ਹੈ ਕਿ ਇਹਦਾ ਮੰਤਵ ਕੀ ਹੈ ਤੇ ਇਹਨੂੰ ਕਿਵੇਂ ਸਮਝਿਆ ਜਾਵੇ। ਸਭ ਤੋਂ ਪਹਿਲਾਂ ਮੰਤਵ ਕੀ ਹੈ ਬਿੱਲ ਦਾ? ਮੰਤਵ ਇੱਕ ਟਾਈਪ ਦਾ ਜਿਹਨੂੰ ਕਹਿੰਦੇ ਨੇ ਈਜ਼ ਆਫ ਬਿਜ਼ਨਸ, ਵਪਾਰ ਜਿਹੜਾ ਹੈ ਉਹਦੇ ਰਸਤੇ ਪੂਰੀ ਤਰ੍ਹਾਂ ਜਿਹੜੀਆਂ ਕੋਈ ਰੁਕਾਵਟਾਂ ਆਉਂਦੀਆਂ ਨੇ, ਅੜਚਣਾਂ ਆਉਂਦੀਆਂ ਨੇ, ਉਹਨੂੰ ਸਾਫ਼ ਕਰਨਾ। ਇਹਦਾ ਮਤਲਬ ਪਾਣੀ ਸਾਫ਼ ਕਰਨਾ ਨਹੀਂ ਹੈ ਇਹਦਾ ਮੰਤਵ। ਇਹਦਾ ਮੰਤਵ ਕੀ ਹੈ? ਉਹ ਸਾਰੀਆਂ ਚੀਜ਼ਾਂ ਨੂੰ ਸਾਫ਼ ਕਰਨਾ। ਔਰ ਸਾਨੂੰ ਇੱਕ ਦੱਸੀ ਗਈ ਗੱਲ ਲਗਾਤਾਰ ਸਾਡੇ ਮਿਨਿਸਟਰ ਨੇ ਵੀ ਦੱਸੀ, ਕੀ ਦੱਸੀ ਕਿ ਅਸੀਂ ਡੀਕ੍ਰਿਮੀਨਲਾਈਜ਼ ਕਰਤਾ ਇਹਨੂੰ। ਡੀਕ੍ਰਿਮੀਨਲਾਈਜ਼ ਤੁਹਾਨੂੰ ਬਹੁਤ ਸ਼ਬਦ ਸ਼ਾਇਦ ਚੰਗਾ ਲੱਗਦਾ ਹੋਵੇ ਦੇਖਣ ਨੂੰ, ਉਦੋਂ ਚੰਗਾ ਲੱਗਦਾ ਬਿਲਕੁਲ ਜਦੋਂ NDPS act ਦੇ ਵਿੱਚ ਤੁਸੀਂ ਸਧਾਰਨ ਬੰਦਿਆਂ ਨੂੰ ਫੜ ਲੈਂਦੇ ਹੋ, ਸਧਾਰਨ ਬੰਦਿਆਂ ਤੇ ਪਰਚਾ ਪਾਉਂਦੀ ਹੈ ਪੁਲਿਸ, ਤਾਂ ਇਹ ਕਿਹਾ ਗਿਆ ਸੀ ਕਿ ਇੱਕ ਖਾਸ ਮਾਤਰਾ ਜਿਹੜੀ ਬੜੀ ਥੋੜ੍ਹੀ ਮਾਤਰਾ ਹੈ, ਉਹਨੂੰ ਘੱਟੋ ਘੱਟ ਡੀਕ੍ਰਿਮੀਨਲਾਈਜ਼ ਕੀਤਾ ਜਾਵੇ ਕਿ ਹਰ ਬੰਦੇ ਨੂੰ ਮਤਲਬ ਫੜ ਕੇ ਕ੍ਰਿਮੀਨਲ ਨਹੀਂ ਬਣਾ ਦੇਣਾ ਚਾਹੀਦਾ। ਉਹ ਪੀੜਤ ਹੁੰਦਾ, ਉਹ ਪੀੜਤ ਨੂੰ ਪੀੜਤ ਦੀ ਤਰ੍ਹਾਂ ਡੀਲ ਕਰਨਾ ਚਾਹੀਦਾ। ਇਸੇ ਤਰ੍ਹਾਂ ਕਿਸਾਨ ਮਜ਼ਦੂਰ ਖੁਦਕਸ਼ੀਆਂ ਦੇ ਦੌਰ ਦੇ ਵਿੱਚ ਜਿੰਨਾ ਚਿਰ ਉਹ ਕ੍ਰਿਮੀਨਲ ਐਂਗਲ ਸੀ, ਕਿਉਂਕਿ ਖੁਦਕਸ਼ੀ ਜੇ ਤੁਸੀਂ ਕਰਦੇ ਹੋ ਤੁਹਾਡੇ ਤੇ ਪਰਚਾ ਦਰਜ ਹੁੰਦਾ, ਔਰ ਉਹਨੂੰ ਡੀਕ੍ਰਿਮੀਨਲਾਈਜ਼ ਕਰਨ ਦੀ ਮੰਗ ਉੱਠੀ ਸੀ ਕਿ ਉਹ ਪਰਚਾ ਦਰਜ ਨਾ ਹੋਵੇ, ਉਹਨਾਂ ਤੇ ਕਾਰਵਾਈ ਪਾ ਕੇ ਤੇ ਅੱਗੇ ਸਹਾਈ ਹੋਵੇ, ਤਾਂ ਕਿ ਉਹ ਬੇਹੱਦ ਖਾਸ ਹਾਲਾਤ ਹੁੰਦੇ ਨੇ, ਖਾਸ ਹਾਲਾਤ ਦੇ ਵਿੱਚ ਕੋਈ ਬੰਦਾ ਆਪਣੀ ਮੌਤ ਆਪ ਸਹੇੜਨ ਦੀ ਗੱਲ ਕਰਦਾ। ਹੁਣ ਕਿਹਦੇ ਲਈ ਡੀਕ੍ਰਿਮੀਨਲਾਈਜੇਸ਼ਨ ਹੋਈ ਹੈ? ਕਹਿੰਦੇ ਨੇ ਕਿ ਜੇ ਦਰਿਆ ਦੇ ਵਿੱਚ ਜਾਂ ਹੇਠਲਾ ਪਾਣੀ, ਧਰਤੀ ਦਾ ਹੇਠਲਾ ਪਾਣੀ ਹੋਵੇ, ਦਰਿਆ ਹੋਵੇ ਜਾਂ ਜਿੰਨਾ ਵੀ ਪਾਣੀ ਚਾਹੀਦਾ ਮਨੁੱਖਤਾ ਨੂੰ, ਬਾਇਓ ਪੂਰੀ ਜੈਵਿਕ ਜੀਵਨ ਨੂੰ, ਚਾਹੇ ਪਸ਼ੂ ਨੇ, ਪੰਛੀ ਨੇ, ਜੋ ਵੀ ਨੇ। ਔਰ ਇੱਕ ਐਕਟ ਬਣਿਆ ਹੋਇਆ ਸੀਗਾ। ਉਹ ਐਕਟ ਕਦੋਂ ਬਣਿਆ ਸੀ? ਉਹ ਐਕਟ ਸੀ 1974 ਦੇ ਵਿੱਚ, ਅੱਧੀ ਸਦੀ ਤੋਂ ਵੱਧ ਹੋ ਗਿਆ, 50 ਸਾਲ ਤੋਂ ਉੱਪਰ ਹੋ ਗਏ। ਉਸ ਐਕਟ ਦੇ ਵਿੱਚ ਕੀ ਲਿਖਿਆ ਗਿਆ ਸੀ? ਉਸ ਐਕਟ ਦੇ ਵਿੱਚ ਇਹ ਲਿਖਿਆ ਗਿਆ ਸੀ, ਇਹ ਪੋਲੂਸ਼ਨ ਕੰਟਰੋਲ ਬੋਰਡ ਨੇ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਸੀ ਕਿ ਜਿਹੜਾ ਵੀ ਕੋਈ ਪੋਲੂਸ਼ਨ ਫੈਲਾਉਂਦਾ, ਜਿਸ ਲੈਵਲ ਦਾ, ਜਿਸ ਕਦਰ ਫੈਲਾਏਗਾ, ਉਹਨਾਂ ਨੂੰ ਨਾ ਕੇਵਲ ਜੁਰਮਾਨੇ ਕੀਤੇ ਜਾ ਸਕਦੇ ਨੇ, ਬਲਕਿ ਸਜ਼ਾ ਵੀ ਹੋ ਸਕਦੀ ਹੈ, ਕੈਦ ਹੋ ਸਕਦੀ ਹੈ, ਜੇਲ੍ਹ ਹੋ ਸਕਦੀ ਹੈ। ਉਹ ਜੇਲ੍ਹ 3 ਮਹੀਨਿਆਂ ਦੀ, 1.5 ਸਾਲ ਦੀ, ਇੱਥੋਂ ਲੈ ਕੇ 6 ਸਾਲ ਤੱਕ, ਜਿੰਨੀ ਵੀ ਜ਼ਿਆਦਾ ਉਹ ਕੋਈ ਵੱਡਾ ਕ੍ਰਾਈਮ ਹੋਏਗਾ, ਜਿੰਨਾ ਜ਼ਿਆਦਾ ਵੱਡਾ ਪ੍ਰਦੂਸ਼ਣ ਫੈਲਾਏਗਾ, ਉਸ ਲੈਵਲ ਤੇ ਹੋ ਸਕਦੀ ਹੈ। ਉਹ ਅਲੱਗ ਗੱਲ ਹੈ ਕਿ ਤੁਸੀਂ ਦੇਖਿਆ ਹੋਣਾ ਬਹੁਤ ਵੱਡੇ ਪੱਧਰ ਤੇ ਸਾਡੀਆਂ ਸੰਸਥਾਵਾਂ ਕੰਮ ਕਿਵੇਂ ਕਰਦੀਆਂ ਨੇ, ਕਿਵੇਂ ਕਾਰਪੋਰੇਟ ਜਾਂ ਬਿਜ਼ਨਸਮੈਨ ਤੇ ਸਿਆਸਤ ਦਾ ਗੱਠ ਜੋੜ ਹੈ, ਉਹ ਕਿਵੇਂ ਬਹੁਤ ਸਾਰੇ ਪਰਚੇ ਹੀ ਦਰਜ ਨਹੀਂ ਹੁੰਦੇ ਤੇ ਬਹੁਤ ਸਾਰੀਆਂ ਸਟੇਟਾਂ ਇਹੋ ਜਿਹੀਆਂ ਨੇ ਜਿੱਥੇ ਇੱਕ ਵੀ ਪਰਚਾ ਅੱਜ ਤੱਕ ਦਰਜ ਨਹੀਂ ਹੋਇਆ। ਕੁਝ ਚ ਦਰਜ ਹੋਏ ਤੇ ਉਹਨਾਂ ਚ ਬਾਕੀ ਨਹੀਂ। NCRB ਦੀ ਰਿਪੋਰਟ ਹੈ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ, 2022 ਤੱਕ ਕੇਵਲ 78 ਪਰਚੇ ਦਰਜ ਹੋਏ, ਕੇਵਲ 78। ਪ੍ਰਦੂਸ਼ਣ ਦਾ ਮਾਮਲਾ ਇਹ ਹੈ ਪਾਣੀ ਦੇ ਮਾਮਲੇ ਦੇ ਵਿੱਚ। ਤੇ ਦੂਜੀ ਗੱਲ ਇਹ ਹੈ ਕਿ ਬਹੁਤ ਸਾਰੇ ਰਾਜ ਉਹਨਾਂ ਚੋਂ ਇਹ ਨੇ ਜਿਨ੍ਹਾਂ ਨੇ ਇੱਕ ਵੀ ਪਰਚਾ ਦਰਜ ਨਹੀਂ ਕੀਤਾ। ਪਰ ਹੁਣ ਕੀ ਕੀਤਾ ਇਸੇ ਦੌਰਾਨ? ਇੱਕ ਕਹਿੰਦੇ ਨੇ ਫੁੰਕਾਰਾ ਹੁੰਦਾ ਹੈ, ਜਦੋਂ ਕੋਈ ਮਾਰਦਾ ਤਾਂ ਘੱਟੋ ਘੱਟ ਸਾਹਮਣੇ ਵਾਲਾ ਥੋੜ੍ਹਾ ਬਹੁਤ ਡਰਦਾ ਹੈ, ਥੋੜ੍ਹਾ ਬਹੁਤ ਅਸਰ ਪੈਂਦਾ ਹੈ। ਜੇ ਉਹ ਵੀ ਹਟਾ ਦਿਓ, ਉਹ ਵੀ ਕੱਢ ਦਿਓ, ਜਿਹਨੂੰ ਅਸੀਂ ਕਹਿੰਦੇ ਟੁੱਥਲੈਸ ਕਰ ਦਿਓ, ਦੰਦ ਹੀ ਨਾ ਹੋਣ ਚਬਾਉਣ ਜੋਗੇ, ਬਾਕੀ ਤਾਂ ਕੀ ਗੱਲ ਹੋਏਗੀ, ਤਾਂ ਆਟੋਮੈਟਿਕਲੀ ਉਹ ਜਿਹੜੀ ਇੱਕ ਪਰਸੈਪਸ਼ਨ ਹੁੰਦੀ ਹੈ ਉਹ ਵੀ ਖਤਮ ਹੋ ਜਾਏਗੀ। ਤਾਂ ਹੁਣ ਕੀਤਾ ਕੀ ਹੈ ਸਾਡੇ ਸਾਹਿਬ ਬਹਾਦਰ ਪੰਜਾਬ ਦੀ ਸਰਕਾਰ ਜਿਹੜੀ ਹੈ ਪੂਰੀ, ਉਹ ਕਹਿੰਦੇ ਜੀ ਅਸੀਂ ਜੇਲ੍ਹ ਬੰਦ ਕਰਤੀ ਇਹਨਾਂ ਦੀ ਕਿਸੇ ਦੀ ਵੀ, ਹੁਣ ਕੱਲਾ ਜੁਰਮਾਨਾ ਹੋਊਗਾ। ਜੁਰਮਾਨਾ ਕਿੰਨਾ ਹੋਏਗਾ? 10,000 ਤੋਂ ਲੈ ਕੇ 15 ਲੱਖ ਤੱਕ। ਇਹਨਾਂ ਨੇ 5,000 ਤੋਂ ਲੈ ਕੇ ਕੀਤਾ, ਕੇਂਦਰ ਸਰਕਾਰ ਨੇ 10,000 ਤੋਂ ਲੈ ਕੇ ਕੀਤਾ। ਇਹ 5,000 ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਕੈਟਾਗਰੀ ਵਾਈਜ਼, ਔਰ ਉਹਦੇ ਲਈ ਕਮੇਟੀ ਹੋ ਜਾਏਗੀ ਔਰ ਉਹ ਕਮੇਟੀ ਡਿਸਾਈਡ ਕਰਿਆ ਕਰੇਗੀ ਕਿੰਨਾ ਜੁਰਮਾਨਾ ਕਿੰਨਾ ਨਹੀਂ ਹੈ। ਤੇ ਇਕੱਲੇ ਜੁਰਮਾਨੇ ਦੇ ਨਾਲ ਜੇ ਸਜ਼ਾ ਦੇ ਤਜਵੀਜ਼ ਦੇ ਬਾਵਜੂਦ ਇਹ ਸਾਰਾ ਕੁਝ ਵਾਪਰ ਰਿਹਾ ਹੈ, ਤਾਂ ਉਹ ਸਜ਼ਾ ਹਟਾ ਕੇ ਕੀ ਮੈਸੇਜ ਦੇਣਾ ਚਾਹੁੰਦੀ ਹੈ ਪੰਜਾਬ ਦੀ ਸਰਕਾਰ? ਜਿੰਨੇ ਵਾਤਾਵਰਨ ਪ੍ਰੇਮੀ ਲੜ ਰਹੇ ਨੇ ਪਾਣੀ ਨੂੰ ਬਚਾਉਣ ਦੇ ਲਈ, ਉਹਨਾਂ ਦੀ ਛਾਤੀ ਤੇ ਤਾਂ ਘੱਟੋ ਘੱਟ ਸੱਪ ਮੇਲਣਾ ਚਾਹੀਦਾ ਕਿ ਕੀ ਹੋ ਗਿਆ ਹੈ ਤੁਹਾਡੇ ਜਦੋਜਹਿਦਾਂ ਦੇ ਬਾਵਜੂਦ। ਪੰਜਾਬ ਦੇ ਇਕੱਲੇ ਇਕੱਲੇ ਬੰਦੇ ਤੱਕ ਇਹ ਸੂਚਨਾ ਇਸ ਲਈ ਪਹੁੰਚਣੀ ਜ਼ਰੂਰੀ ਹੈ ਕਿ ਜਦੋਂ ਪਾਣੀ ਰਿਲੇਟਡ ਬਿਮਾਰੀਆਂ ਨਾਲ ਮਰਦੇ ਨੇ ਜਾਂ ਹਸਪਤਾਲਾਂ ਦੇ ਵਿੱਚ ਦਾਖਲ ਹੁੰਦੇ ਨੇ, ਕਰਾਉਂਦੇ ਨੇ, ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਤੇ ਸਰਕਾਰ ਨੇ ਉਹ ਕਾਨੂੰਨ ਹੋਰ ਸੌਖਾ ਕਰਤਾ ਕਿ ਤੁਸੀਂ ਪ੍ਰਦੂਸ਼ਣ ਕਰੋ, ਕੋਈ ਫਰਕ ਨਹੀਂ ਪੈਂਦਾ। ਤਾਂ ਸਰਕਾਰ ਕਿਹਦੇ ਨਾਲ ਖੜੀ ਹੈ? ਇਹ ਜਵਾਬ ਪੰਜਾਬ ਦੀ ਅਸੈਂਬਲੀ 'ਚ ਨਹੀਂ, ਇਹ ਜਵਾਬ ਘਰ ਘਰ ਜੇ ਪੁੱਛਿਆ ਜਾਊਗਾ ਤਾਂ ਗੱਲ ਬਣੇਗੀ। ਚਲੋ ਇੱਕ ਗੱਲ ਤਾਂ ਇਹ ਬਣ ਗਈ ਕਿ ਉਹਨਾਂ ਨੇ ਈਜ਼ ਆਫ ਬਿਜ਼ਨਸ, ਬਿਜ਼ਨਸ ਨੂੰ ਕਲੀਨ ਚਿੱਟ ਦਿੱਤੀ ਹੈ ਕਿ ਤੁਸੀਂ ਜਾਇਆ ਕਰੋਗੇ, ਕੋਈ ਫਰਕ ਨਹੀਂ ਪੈਂਦਾ, ਇੰਨਾ ਕੁ ਜੁਰਮਾਨਾ ਹੈ, ਹਰਜਾਨਾ ਹੈ, ਇਹਨੂੰ ਕੋਈ ਬਹੁਤ ਬੜਾ ਸਮਝਿਆ ਨਹੀਂ ਜਾਂਦਾ ਤੇ ਬਾਕੀ ਜੋ ਕੁਝ ਹੋਏਗਾ ਤੁਹਾਡੇ ਸਾਹਮਣੇ ਦਿਖਾਈ ਦੇਗਾ। ਇਹਦੇ ਤੋਂ ਇਲਾਵਾ ਇਹਦਾ ਪਿਛੋਕੜ ਕੀ ਹੈ? ਕਿਸ ਢੰਗ ਨਾਲ ਲਮਲੇਟ ਹੈ ਪੰਜਾਬ ਦੀ ਸਰਕਾਰ ਗਵਰਨਮੈਂਟ ਆਫ ਇੰਡੀਆ ਦੇ ਸਾਹਮਣੇ? ਕਿਸ ਢੰਗ ਨਾਲ ਆਪਣੀ ਦਾੜ੍ਹੀ ਬਾਰ-ਬਾਰ ਹੱਥ 'ਚ ਫੜਾ ਰਹੀ ਹੈ ਗਵਰਨਮੈਂਟ ਆਫ ਇੰਡੀਆ ਦੇ? ਪੰਜਾਬ ਵਾਹਦ ਇੱਕ ਉਹ ਸਟੇਟ ਹੈ, ਉਹ ਰਾਜ ਹੈ ਜਿਹੜਾ ਲਗਾਤਾਰ ਲੜਦਾ ਰਿਹਾ ਹੈ ਫੈਡਰਲ ਸਟਰਕਚਰ ਦੇ ਲਈ। ਕਦੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਅਕਾਲੀ ਦਲ ਦਾ ਮੋਰਚਾ ਸੀਗਾ, ਕਦੇ ਐਮਰਜੈਂਸੀ ਦੇ ਖਿਲਾਫ ਅਕਾਲੀ ਦਲ ਦਾ ਮੋਰਚਾ ਸੀ, ਕਦੇ ਇਹਦੇ ਤੋਂ ਬਿਨਾਂ ਵੀ ਪੰਜਾਬ ਦੇ ਲੋਕ ਵੱਖ-ਵੱਖ ਮਾਮਲਿਆਂ 'ਚ ਜੇਲ੍ਹਾਂ ਗਏ ਲਗਾਤਾਰ, ਪੰਜਾਬੀ ਸੂਬੇ ਦਾ ਮੋਰਚਾ ਵੀ ਲੜਿਆ ਗਿਆ। ਅੱਜ ਇਹ ਆਵਾਜ਼ ਖਾਮੋਸ਼ ਹੈ, ਵਿਧਾਨ ਸਭਾ 'ਚ ਵੀ ਜਾਏਗੀ, ਪਤਾ ਨਹੀਂ ਉੱਥੇ ਵੀ ਖਾਮੋਸ਼ ਰਹੇਗੀ, ਕੋਈ ਬੋਲੂਗਾ ਨਹੀਂ ਬੋਲੂਗਾ ਕੋਈ ਪਤਾ ਨਹੀਂ ਹੈ। ਪਰ ਇਹ ਤੋਂ ਪਹਿਲਾਂ ਕਿਉਂਕਿ ਉਹੀ ਪਾਰਟੀਆਂ ਦਿੱਲੀ ਤਾਂ ਹੈਗੀਆਂ ਹੀ ਨੇ, ਦਿੱਲੀ ਦੇ ਵਿੱਚ ਪਾਰਲੀਮੈਂਟ ਦੇ ਦੋਨਾਂ ਹਾਊਸਸ ਦੇ ਵਿੱਚ, ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਕੇਵਲ 72 ਘੰਟਿਆਂ ਦੇ ਅੰਦਰ ਅੰਦਰ ਦੋਨਾਂ 'ਚ ਬਿੱਲ ਪਾਸ ਕਰ ਦਿੱਤਾ ਗਿਆ। ਬਿੱਲ ਉੱਥੇ ਲਿਆਂਦਾ ਗਿਆ ਸੀ। ਹੁਣ ਇੱਕ ਹੋਰ ਇੰਪੋਰਟੈਂਟ ਗੱਲ ਹੈ ਇਹਦੇ 'ਚ, ਉਹ ਗੱਲ ਇਹ ਹੈ ਕਿ ਪਾਣੀ ਜਿਹੜਾ ਹੈ ਉਹ ਸਟੇਟ ਸਬਜੈਕਟ ਹੈ, ਸੂਬਿਆਂ ਦਾ ਵਿਸ਼ਾ ਪਾਣੀ। ਇਹ ਤੋਂ ਪਹਿਲਾਂ ਕਿਸਾਨ ਇੱਕ ਰੌਲਾ ਪਾ ਕੇ ਪੰਜਾਬ ਦੀ ਵਿਧਾਨ ਸਭਾ ਨੇ 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਇੱਕ ਮਤਾ ਪਾਇਆ ਕਿ ਕਿਉਂਕਿ ਪੰਜਾਬ ਦੇ ਤੇ ਸੂਬਿਆਂ ਦੇ ਹੱਕਾਂ ਤੇ ਖਤਰਾ ਹੈ, ਖੇਤੀਬਾੜੀ ਤੇ ਖੇਤੀ ਮੰਡੀਕਰਨ ਸਟੇਟ ਸਬਜੈਕਟ ਹੈ, ਇਸ ਕਰਕੇ ਅਸੀਂ ਤੁਹਾਡੀ ਇਹ ਜਿਹੜੀ ਮੰਡੀ ਪਾਲਿਸੀ ਨੂੰ ਨਹੀਂ ਮੰਨਦੇ, ਖੇਤੀ ਮੰਡੀ ਬਾਰੇ ਪਾਲਿਸੀ ਨੂੰ। 3 ਦਿਨਾਂ ਬਾਅਦ ਕਿਹੜਾ ਹਿਰਦੇ ਪਰਿਵਰਤਨ ਹੋ ਗਿਆ? ਸੰਵਿਧਾਨ ਦੇ ਆਰਟੀਕਲ 252 ਦੇ ਮੁਤਾਬਕ ਪਾਣੀ ਸਟੇਟ ਸਬਜੈਕਟ ਹੈ, ਰਾਜਾਂ ਦੀ ਸੂਚੀ ਚ ਆਉਂਦਾ ਹੈ ਤੇ ਪਾਰਲੀਮੈਂਟ ਦੇ ਵਿੱਚ ਬਿੱਲ ਲਿਆ ਕੇ ਪੰਜਾਬ ਦੇ ਜਿਹੜੇ ਵਾਟਰ ਰਿਸੋਰਸਸ ਨਾਲ ਦੇਸ਼ ਦੇ ਹੈਗੇ ਨੇ ਭੁਪਿੰਦਰ ਯਾਦਵ, ਉਹ ਕਹਿੰਦੇ ਨੇ ਇਹ ਮੁੱਦਾ ਬਹੁਤ ਮਹੱਤਵਪੂਰਨ ਹੈ, ਜੇ ਇਹਦੇ ਚ ਅਮੈਂਡਮੈਂਟ ਕਰਨੀ ਹੈ ਤੇ ਨਾਲ ਦੀ ਨਾਲ ਸਾਨੂੰ ਕੁਝ, ਕਿਉਂਕਿ ਸੰਘੀ ਢਾਂਚਾ ਸਾਡੇ ਥੋੜਾ ਜਿਹਾ ਔਖਾ ਹੈ, ਇਸ ਬਿੱਲ ਦੇ ਵਿੱਚ ਜੇ ਅਮੈਂਡਮੈਂਟ ਕਰਨੀ ਹੈ ਤਾਂ ਕੇਂਦਰ ਸਰਕਾਰ ਪਲੱਸ 2 ਘੱਟੋ ਘੱਟ ਰਾਜ ਸਰਕਾਰਾਂ, ਉਹਨਾਂ ਦੀ ਸਹਿਮਤੀ ਜ਼ਰੂਰੀ ਹੈ, ਉਹਨਾਂ ਵੱਲੋਂ ਪਾਏ ਰੈਜੂਲੇਸ਼ਨ ਜ਼ਰੂਰੀ ਨੇ ਅਸੈਂਬਲੀਆਂ ਵੱਲੋਂ। ਇਹ ਤੋਂ ਪਹਿਲਾਂ ਹੀ ਇਹ ਤਾਂ ਕਰਾ ਲਏ ਗਏ ਨੇ ਜੀ। ਹਿਮਾਚਲ ਤੇ ਰਾਜਸਥਾਨ ਇਹਦੇ ਚ ਕਿਹਾ ਜਾਂਦਾ ਹੈ ਕਿ ਪਹਿਲੇ ਨੇ ਜਿਨ੍ਹਾਂ ਨੇ ਕੀਤੇ ਸੀ। ਹੁਣ ਤਾਂ ਸਾਨੂੰ ਦੱਸਿਆ ਗਿਆ 18 ਰਾਜਾਂ ਨੇ ਪਾਤੇ। ਉਸ ਤੋਂ ਬਾਅਦ ਜਦੋਂ ਇਹ ਕਿਹਾ ਗਿਆ, ਭੁਪਿੰਦਰ ਯਾਦਵ ਪਾਰਲੀਮੈਂਟ 'ਚ ਕਹਿ ਰਹੇ ਸੀਗੇ ਕਿ ਨਾਲ ਨੱਥੀ ਨੇ ਉਹ ਰਾਜਾਂ ਦੇ ਰੈਜੂਲੇਸ਼ਨ ਜਿਹੜੇ ਸਹਿਮਤ ਨੇ ਇਸ ਬਿਜ਼ਨਸ ਦਾ ਰਸਤਾ ਸਾਫ਼ ਕਰਨ ਦੇ ਵਾਸਤੇ ਤੇ ਪ੍ਰਦੂਸ਼ਣ ਫੈਲਾਉਣ ਦੀ ਛੁੱਟੀ ਦੇਣ ਦੇ ਵਾਸਤੇ, ਉਹ ਦੋਨਾਂ ਨੇ ਕਰਤਾ। ਫਿਰ ਬੀਜੇਪੀ ਰੂਲਡ ਸਟੇਟਾਂ ਨੇ ਧੜਾ ਧੜ ਕਰਤੇ, ਪੱਛਮੀ ਬੰਗਾਲ ਨੇ, ਹੋਰ ਕਈਆਂ ਨੇ ਵਿਰੋਧ ਕੀਤਾ ਇਹਦਾ ਫੈਡਰਲ ਸਟਰਕਚਰ ਦੇ ਨਾਂ ਦੇ ਉੱਤੇ। ਪਰ ਸਾਡੀ ਸਰਕਾਰ ਜਿਹੜੀ ਹੈ, ਉਦੋਂ ਬਾਅਦ ਕੀ ਫਰਕ ਪੈਣਾ ਇਹਦੇ ਨਾਲ ਹੋਰ? ਹੁਣ ਇਹ ਬਿੱਲ, ਇਹ ਕਾਨੂੰਨ ਪਾਸ ਹੋਣ ਦੇ ਨਾਲ ਕੇਂਦਰ ਸਰਕਾਰ ਨੂੰ ਇਹ ਹੱਕ ਮਿਲ ਗਿਆ, ਜਿਵੇਂ ਜਿਵੇਂ ਤੁਸੀਂ ਕਰੀ ਜਾਂਦੇ ਹੋ ਅੱਗੇ ਤੋਂ ਅੱਗੇ, ਹੱਕ ਕੀ ਮਿਲਣਾ? ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਵੀ ਸੂਬੇ ਦੇ ਵਿੱਚ ਕੋਈ ਵੀ ਇੰਡਸਟਰੀ ਲੱਗਣੀ ਸੀ ਤਾਂ ਕੇਂਦਰ ਸਰਕਾਰ ਦੀ ਮਨਜ਼ੂਰੀ ਤਾਂ ਠੀਕ ਹੈ, ਉਹਦੇ ਨਾਲ ਦੀ ਨਾਲ ਰਾਜਾਂ ਦੇ ਪ੍ਰਦੂਸ਼ਣ ਕੰਟਰੋਲ ਬੋਰਡਾਂ ਨੂੰ ਪੁੱਛਣਾ ਪੈਂਦਾ ਸੀ ਕੋਈ ਰਿਆਇਤ ਦੇਣ ਦੇ ਵਾਸਤੇ। ਹੁਣ ਇਸ ਬਿੱਲ ਨਾਲ ਕੀ ਹੋ ਗਿਆ? ਰਾਜ ਨੂੰ ਪੁੱਛਣ ਦੀ ਲੋੜ ਹੀ ਨਹੀਂ ਹੈ, ਪੰਜਾਬ ਦੀ ਸਰਕਾਰ ਤੱਕ ਆਊਗਾ ਹੀ ਨਹੀਂ ਉਹ। ਕੇਂਦਰ ਸਰਕਾਰ ਆਪਣੇ ਆਪ ਜਿਹੜੀ ਕੈਟਾਗਰੀ ਦੇ ਉਦਯੋਗਾਂ ਨੂੰ ਕਿਸੇ ਵੀ ਮਾਮਲੇ ਦੇ ਵਿੱਚ ਪ੍ਰਦੂਸ਼ਣ ਸਰਟੀਫਿਕੇਟ ਲੈਣ ਦੀ ਜਿਹੜੀ ਸ਼ਰਤ ਹੈ ਉਹ ਹਟਾ ਦੇਗੀ, ਤਾਂ ਉਹਦੇ ਕੋਲ ਹੱਕ ਚਲਾ ਗਿਆ। ਉਹ ਹਟਾ ਦੇਗੀ ਤੇ ਹਟਾ ਦੇਗੀ, ਤੁਹਾਨੂੰ ਕੋਈ ਪੁੱਛਣ ਦੀ ਲੋੜ ਨਹੀਂ। ਟੈਕਨੀਕਲੀ ਤੁਸੀਂ ਹੱਥ ਵਢਾ ਲਏ ਨੇ ਆਪਣੇ ਪੰਜਾਬ ਦੀ ਸਰਕਾਰ ਨੇ ਵੀ, ਪੰਜਾਬੀਆਂ ਦੇ ਹੱਥ ਵਢਾ ਦਿੱਤੇ ਨੇ। ਭਾਵੇਂ ਧੱਕੇ ਨਾਲ ਕਈ ਗੱਲਾਂ ਕੇਂਦਰ ਸਰਕਾਰ ਕਰ ਜਾਂਦੀ ਹੈ, ਪਰ ਤੁਸੀਂ ਰਜਿਸਟ ਕਰਦੇ ਨਜ਼ਰ ਆਉਣੇ ਚਾਹੀਦੇ ਹੋ। ਤੁਸੀਂ ਉਹਨੂੰ ਪ੍ਰਾਪਤੀ ਵਜੋਂ ਸਾਬਤ, ਜਦੋਂ ਕੋਈ ਧਿਰ ਇਹੋ ਜਿਹੀ ਗੱਲ ਨੂੰ ਪਹਿਲੇ ਤੌਰ ਤੇ ਰੱਖੇ, ਅਸੀਂ ਆਹ ਕਰਤਾ, ਜਦੋਂ ਵੀ ਉਹ ਪ੍ਰੈਸ ਕਾਨਫਰੰਸ ਕਰਨ ਆਵੇ ਤੇ ਨਾਲ ਉਹ ਇਹ ਸਾਬਤ ਕਰੇ ਕਿ ਸ਼ਾਇਦ ਅਸੀਂ ਚੰਗਾ ਕਰਤਾ। ਜੇ ਚੰਗੇ ਤੇ ਮਾੜੇ ਦੀ ਤਮੀਜ਼ ਜਦੋਂ ਖਤਮ ਹੋ ਜਾਂਦੀ ਹੈ ਤਾਂ ਉਹ ਬੰਦਿਆਂ ਨੂੰ ਕੀ ਕਿਹਾ ਜਾਂਦਾ ਹੈ, ਮੈਨੂੰ ਨਹੀਂ ਸਮਝ ਆਉਂਦਾ। ਤੁਸੀਂ ਆਪ ਸਿਆਣੇ ਹੋ। ਜਦੋਂ ਤੁਹਾਡੇ ਹੱਥ ਵੱਢੇ ਜਾਂਦੇ ਹੋਣ ਤੇ ਤੁਸੀਂ ਉਹਨੂੰ ਗਲੋਰੀਫਾਈ ਕਰੋ ਤੇ ਉਸ ਗੱਲ ਨੂੰ ਅੱਗੇ ਪਹੁੰਚਾਓ। ਨਾ ਕੇਵਲ ਇੰਨਾ ਹੈ ਕਿ ਅੱਗੇ ਤੋਂ ਕੈਟਾਗਰੀ ਇਸ ਲੈਵਲ ਦੀ ਬਣ ਜਾਊਗੀ, ਇਸੇ ਬਿੱਲ ਨਾਲ ਤੁਸੀਂ ਆਪ ਮੰਨ ਲਿਆ ਕਿ ਗਵਰਨਮੈਂਟ ਆਫ ਇੰਡੀਆ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਾਉਂਦੇ ਹੋ ਤੁਸੀਂ ਸਟੇਟ ਦਾ, ਉਹ ਚੀਫ ਮਿਨਿਸਟਰ ਨਾਮਜ਼ਦ ਕਰਦਾ। ਹੁਣ ਉਹਦੀ ਇੱਕ ਕਮੇਟੀ ਹੋਊਗੀ, ਕਮੇਟੀ ਦੇ ਵਿੱਚ ਜੁਆਇੰਟ ਸੈਕਟਰੀ ਲੈਵਲ ਦਾ ਇੱਕ ਬੰਦਾ ਹੋਏਗਾ ਗਵਰਨਮੈਂਟ ਆਫ ਇੰਡੀਆ ਦਾ ਵਿੱਚ ਬੈਠਾ ਕਮੇਟੀ ਦੇ, ਭਾਵੇਂ ਉਹ ਚੀਫ ਸੈਕਟਰੀ ਦੀ ਅਗਵਾਈ ਦੀ ਉਹ ਕਮੇਟੀ ਹੋਏਗੀ, ਉਹ ਚੀਫ ਮਿਨਿਸਟਰ ਨੂੰ ਕਹੇਗੀ ਤੇ ਉਹਨੂੰ ਲਾ ਦੋਗੇ। ਇਹਦੇ ਤੋਂ ਵੀ ਖਤਰਨਾਕ ਗੱਲ ਉਹ ਇਹ ਹੈ ਕਿ ਚੇਅਰਮੈਨ ਦੀਆਂ ਟਰਮਸ ਆਫ ਰੈਫਰੈਂਸਸ, ਉਹਦੀਆਂ ਤਾਕਤਾਂ, ਕੀ ਕਰਨਾ, ਕੀ ਨਹੀਂ ਕਰਨਾ, ਕਿੰਨੇ ਸਮੇਂ ਹੋਏਗਾ, ਕੀ ਟੈਨਿਓਰ ਹੋਏਗਾ, ਇਹਦਾ ਫੈਸਲਾ ਗਵਰਨਮੈਂਟ ਆਫ ਇੰਡੀਆ ਕਰਿਆ ਕਰੇਗੀ, ਤੁਸੀਂ ਨਹੀਂ ਕਰੋਗੇ। ਇਹ ਤੋਂ ਪਹਿਲਾਂ ਹੀ ਬਹੁਤ ਸਾਰੇ ਮੁੱਦੇ ਚੱਲ ਰਹੇ ਨੇ। UGC ਦੀਆਂ ਗਾਈਡਲਾਈਨ ਆਈਆਂ ਨੇ ਜਿੱਥੇ ਗਵਰਨਰ ਨੂੰ ਹੁਣ ਵਾਈਸ ਚਾਂਸਲਰ ਲਾਉਣ ਦਾ ਹੱਕ ਦਿੱਤਾ ਜਾ ਰਿਹਾ। ਉਹ ਕਮੇਟੀ ਬਣਾਏਗਾ ਤੇ ਉਹੀ ਲਾ ਦੇਗਾ। ਸਾਡੇ ਚੀਫ ਮਿਨਿਸਟਰ ਨੇ ਬਿੱਲ ਬਣਾਇਆ ਸੀਗਾ ਕਿ ਨਹੀਂ ਜੀ, ਅੱਗੇ ਨੂੰ ਸ਼ਾਇਦ ਵਾਈਸ ਚਾਂਸਲਰ ਤਾਂ ਲਾਉਣੇ ਹੀ ਲਾਉਣੇ ਨੇ, ਅਸੀਂ ਚਾਂਸਲਰ ਆਪੇ ਬਣ ਜਾਈਏ। ਉਹ ਮਿੱਟੀ ਘੱਟੇ ਰੁਲ ਗਿਆ, ਮੁੜ ਕੇ ਕੋਈ ਗੱਲ ਨਹੀਂ ਹੋਈ, ਨਵਾਂ ਸ਼ਗੂਫਾ ਆ ਗਿਆ। ਤੁਸੀਂ ਕਿੱਥੇ ਲੜ ਰਹੇ ਹੋ? ਖੇਤੀਬਾੜੀ 'ਚ ਉਹ ਪਾਲਿਸੀ ਆ ਗਈ, ਪ੍ਰਦੂਸ਼ਣ ਦੇ ਵਿੱਚ ਇਹ ਬਿੱਲ ਆ ਗਿਆ ਜਿਹਨੂੰ ਤੁਸੀਂ ਪਾਸ ਕਰਤਾ। ਤੇ ਇਹ ਸਾਰੇ ਸਵਾਲ ਜਿਹੜੇ ਨੇ ਤੁਰੰਤ ਜਵਾਬ ਦੀ ਮੰਗ ਕਰਦੇ ਨੇ। ਇਹ ਉਹਨਾਂ ਪ੍ਰਦੂਸ਼ਣ ਦੇ ਖਿਲਾਫ ਜਿਹੜੇ ਜਾਗਰੂਕਤਾ ਫੈਲਾ ਰਹੇ ਸੱਜਣ ਨੇ, ਜਿਹੜੇ ਆਪਣੀ ਰੋਲ ਨਿਭਾ ਰਹੇ ਨੇ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਐਜ਼ ਇਨਸਾਨ, ਕਿ ਪੰਜਾਬ ਪ੍ਰਦੂਸ਼ਣ ਦੇ ਨਾਂ ਤੇ ਖਤਮ ਹੋ ਰਿਹਾ ਹੈ। ਪੰਜਾਬ ਦੇ ਧਰਤੀ ਹੇਠਲਾ ਪਾਣੀ ਨਾ ਕੇਵਲ ਮੁੱਕਣ ਜਾ ਰਿਹਾ, ਬਲਕਿ ਪਲੀਤ ਹੋ ਗਿਆ, ਪੀਣ ਦੇ ਲਾਇਕ ਵੀ ਨਹੀਂ ਰਿਹਾ, ਔਰ ਦਰਿਆਈ ਪਾਣੀ ਪਲੀਤ ਹੋ ਗਿਆ, ਔਰ ਉੱਥੋਂ ਤੁਸੀਂ ਨਹੀਂ ਹਟਾ ਸਕਦੇ ਇੰਡਸਟਰੀ ਨੂੰ, ਜਿਹੜਾ ਪ੍ਰਦੂਸ਼ਣ ਫੈਲਾ ਰਿਹਾ ਜਾ ਰਿਹਾ ਉਸ ਪੱਧਰ ਦੇ ਉੱਤੇ ਜਾ ਕੇ। ਸਰਕਾਰ ਨਾਲ ਉਹਦੇ ਨਾਲ ਚੱਲ ਰਹੀ ਹੈ। ਇਹ ਜਿਹੜਾ ਬਿੱਲ ਬਣ ਗਿਆ, ਇਸ ਬਿੱਲ ਨੇ ਤਾਂ ਤੁਹਾਡੇ ਧਰਨੇ ਮੁਜ਼ਾਹਰੇ ਜਦੋਂ ਤੁਸੀਂ ਕਰਿਆ ਕਰੋਗੇ, ਕੀ ਕਰਿਆ ਕਰੋਗੇ? ਕਿਉਂਕਿ ਅਗਲਾ ਕਹਿੰਦਾ ਕਾਨੂੰਨ ਹੈ ਮੇਰੇ ਕੋਲ, ਤਾਂ ਮੈਨੂੰ ਤਾਂ ਤੁਹਾਡਾ ਸਰਟੀਫਿਕੇਟ ਨਹੀਂ ਚਾਹੀਦਾ। ਐਦੋਂ ਪਹਿਲਾਂ ਜਿਹੜੀਆਂ ਪਬਲਿਕ ਹੀਅਰਿੰਗਸ ਹੁੰਦੀਆਂ ਨੇ, ਘੱਟੋ ਘੱਟ ਜਨਤਕ ਸੁਣਵਾਈਆਂ, ਉੱਥੇ ਸਵਾਲ ਉੱਠ ਸਕਦੇ ਨੇ ਸੀ, ਹਰ ਕੈਟਾਗਰੀ ਉਹਦੇ ਵਿੱਚ ਆਉਂਦੀ ਸੀ। ਇੱਕ ਗੱਲ ਦਾ ਜਵਾਬ ਨਹੀਂ ਦੇ ਰਹੇ ਕਿ ਇਹਦੇ ਪਿੱਛੇ ਕਿਹਦੀ ਡਿਮਾਂਡ ਸੀ। ਇਹ ਲੋਕ ਹੋਰ ਮੰਗ ਕਰ ਰਹੇ ਨੇ ਸਗੋਂ ਕਿ ਜਿਹੜਾ ਪੋਲਿਊਟਰ ਹੈ, ਪ੍ਰਦੂਸ਼ਣ ਫੈਲਾ ਰਿਹਾ ਹੈ, ਉਹਦੇ ਤੇ ਜ਼ਿਆਦਾ ਹਰਜਾਨਾ ਲੱਗਣਾ ਚਾਹੀਦਾ ਪਹਿਲਾਂ ਨਾ ਕੇਵਲ ਬਲਕਿ ਕਾਨੂੰਨ ਹੋਰ ਸਖਤ ਹੋਣਾ ਚਾਹੀਦਾ। ਤੁਸੀਂ ਕਾਨੂੰਨ ਨੂੰ ਨਰਮ ਕਰ ਰਹੇ ਹੋ ਤਾਂ ਸੱਦਾ ਕੀ ਦੇ ਰਹੇ ਹੋ? ਸੱਦਾ ਦੇ ਰਹੇ ਹੋ ਜਿੰਨਾ ਪ੍ਰਦੂਸ਼ਣ ਹੋਵੇ ਚੰਗੀ ਗੱਲ ਹੈ ਤੇ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਇਹ ਜਿਹੜੀ ਚੀਜ਼ ਹੈ, ਇਹ ਕੇਵਲ ਨਾ ਕਿਸੇ ਇੱਕ ਪਾਰਟੀ ਨਾਲ ਸੰਬੰਧਿਤ ਹੈ, ਨਾ ਕਿਸੇ ਇੱਕ ਯੂਨੀਅਨ ਨਾਲ ਸੰਬੰਧਿਤ ਹੈ। ਇਹ ਪੰਜਾਬ ਦੀ ਸਮੁੱਚੀ ਜਿਹਦੇ ਚ ਜ਼ਿੰਦਗੀ ਧੜਕਦੀ ਹੈ, ਪਸ਼ੂ ਪੰਛੀਆਂ ਬਨਸਪਤੀ ਤੋਂ ਲੈ ਕੇ ਇਨਸਾਨ ਤੱਕ ਸਭ ਨਾਲ ਸੰਬੰਧਿਤ ਹੈ। ਤੇ ਇਹ ਬਿੱਲ ਨੂੰ ਕਾਲਾ ਦਿਵਸ ਦੇ ਤੌਰ ਤੇ, ਕਾਲੇ ਬਿੱਲ ਦੇ ਤੌਰ ਤੇ ਲਿਆ ਜਾਣਾ ਚਾਹੀਦਾ ਹੈ। ਇਹ ਉਦੋਂ ਵੀ ਇੰਪੋਰਟੈਂਟ ਹੈ ਜਿੰਨਾ ਖੇਤੀ ਦੇ ਬਾਰੇ ਬਿੱਲ ਆ ਰਹੇ ਸੀਗੇ। ਇਹਨੇ ਸਭ ਦੀ ਕੱਢੀ। ਇਹ ਕੋਈ ਇਕੱਲਾ ਕਿਸਾਨੀ ਦਾ ਕੁਐਸਚਨ ਨਹੀਂ ਹੈ। ਗਰੀਬ ਮਜ਼ਦੂਰ ਦੇ ਜਵਾਕ ਤੋਂ ਲੈ ਕੇ ਤੇ ਅਮੀਰ ਦੇ ਤੱਕ, ਭਾਵੇਂ ਉਹ ਇਹ ਕਹਿੰਦਾ ਕਿ ਅਸੀਂ ਤਾਂ ਕਿਤੇ ਹੋਰ ਚਲੋ ਅਲੱਗ ਪਾਣੀ ਪੀਂਦੇ ਹਾਂ, ਅਸੀਂ ਕਿਹੜਾ ਤੁਹਾਡੇ ਵਾਲਾ ਪੀਂਦੇ ਹਾਂ, ਉਹ ਅਲੱਗ ਗੱਲ ਹੈ। ਪਰ ਕੁਦਰਤ ਦੀ ਕਾਇਨਾਤ ਦੇ ਵਿੱਚ ਇੰਨਾ ਅੰਤਰ ਸੰਬੰਧਿਤ ਹੁੰਦੀਆਂ ਨੇ ਚੀਜ਼ਾਂ, ਉਹ ਹਰ ਇੱਕ ਦੇ ਗਲੇ ਤੱਕ ਪਹੁੰਚਦੀਆਂ ਨੇ। ਐਡਾ ਸੌਖਾ ਨਹੀਂ। ਇਹਦੇ ਤੇ ਡਿਬੇਟ ਕਰਾਉਣੀ ਚਾਹੀਦੀ ਸੀ ਪਹਿਲਾਂ ਪੰਜਾਬ ਦੀ ਸਰਕਾਰ ਨੂੰ, ਸੱਥਾਂ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਡਰਾਫਟ ਲਿਆ ਕੇ ਉਹ ਤੋਂ ਬਾਅਦ ਕੁਝ ਕਰਨਾ ਚਾਹੁੰਦੇ ਕਰ ਲੈਂਦੇ। ਇਹ ਬਿੱਲ ਜੇ ਹੂਬਹੂ ਜਾਂਦਾ ਰਿਹਾ, ਪਾਸ ਹੋ ਗਿਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ, ਗਵਰਨਮੈਂਟ ਆਫ ਇੰਡੀਆ ਦੇ ਖਿਲਾਫ ਤਾਂ ਬਹੁਤ ਵੱਡਾ ਧੜਾ ਖੜਾ ਨਹੀਂ ਹੋਇਆ, ਘੱਟੋ ਘੱਟ ਆਪਣੀ ਸਟੇਟ ਦੇ ਵਿੱਚ ਤਾਂ ਲੋਕ ਲੜ ਰਹੇ ਨੇ। ਤੇ ਉਹ ਔਰ ਬੀਜੇਪੀ ਦੇ ਥੱਲੇ ਇੰਨੀ ਕਿਉਂ ਲੱਗ ਗਈ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਇਹਦਾ ਜਵਾਬ ਉਹਨੂੰ ਵੀ ਦੇਣਾ ਪਏਗਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।